ਸਭ ਤੋਂ ਵੱਡਾ ਦੁੱਖ ਹੁੰਦਾ ਪਿਆਰਿਓ ਦੁੱਖਾਂ ਵਿੱਚੋਂ ਮੌਤ ਦਾ ਦੁੱਖ। ਡਰਦੇ ਹਾਂ ਅਸੀਂ ਕਿਧਰੇ ਸਾਡੇ ਸਰੀਰ ਦਾ ਅੰਤ ਨਾ ਹੋ ਜਾਏ, ਸਾਡੇ ਬੜੇ ਕੰਮ ਪਏ ਨੇ, ਬੜੀਆਂ ਜ਼ਿੰਮੇਵਾਰੀਆਂ ਪਈਆਂ ਨੇ, ਬੜਾ ਕਰਨ ਵਾਲਾ ਕੁਝ ਪਿਆ। ਤੇ ਗੁਰੂ ਸਾਹਿਬ ਜੀ ਸਾਨੂੰ ਕਿਰਪਾ ਕਰਕੇ ਬਾਣੀ ਚੋਂ ਸਮਝਾਉਂਦੇ ਨੇ, ਹਰਿ ਬਿਸਰਤ ਸਦਾ ਖੁਆਰੀ, ਆਖਾਂ ਜੀਵਾਂ ਵਿਸਰੈ ਮਰ ਜਾਉ। ਆਖਾਂ ਦਾ ਅਰਥ ਬੋਲਣਾ, ਕਹਿਣਾ। ਵਾਹਿਗੁਰੂ ਜਦੋਂ ਮੈਂ ਤੇਰਾ ਨਾਮ ਕਹਿੰਦਾ ਹਾਂ, ਜਪਦਾ ਹਾਂ, ਬੋਲਦਾ ਹਾਂ, ਤਾਂ ਕਿਆ ਹੁੰਦਾ ਹੈ? ਜੀਵਾਂ, ਮੈਂ ਜੀਵਨ ਨੂੰ ਮਾਣਦਾ ਹਾਂ, ਜੀਵਨ ਚੱਲਦਾ ਹੈ ਮੇਰੇ ਅੰਦਰ। ਵਿਸਰੈ ਮਰ ਜਾਉ, ਤੇ ਜਦੋਂ ਵਿਸਰ ਜਾਂਦਾ ਹਾਂ, ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਜਦੋਂ ਤੂੰ ਵਿਸਰ ਜਾਂਦਾ ਹੈ, ਸਾਨੂੰ ਭੁੱਲ ਜਾਂਦਾ ਹੈ, ਤਾਂ ਕੀ ਹੁੰਦਾ ਹੈ ਜੀ? ਮਰ ਜਾਓ। ਉਹ ਸਮਾਂ ਤੇ ਸਾਡੇ ਲਈ ਸਮਾਂ ਨਹੀਂ ਰਹਿ ਜਾਂਦਾ, ਵਕਤ ਵਕਤ ਨਹੀਂ ਰਹਿ ਜਾਂਦਾ, ਉਹ ਤੇ ਸਾਡੇ ਲਈ ਸਮਾਂ ਵੀ ਰੁਕ ਜਾਂਦਾ ਹੈ, ਵਕਤ ਵੀ ਰੁਕ ਜਾਂਦਾ ਹੈ, ਦੁਨੀਆ ਰੁਕ ਜਾਂਦੀ ਹੈ, ਸਭ ਜਦੋਂ ਤੁਸੀਂ ਭੁੱਲ ਜਾਂਦੇ ਹੋ। ਇਸ ਲਈ ਗੁਰਵਾਕ ਹੈ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਭਨਾ ਜੀਆਂ ਕਾ ਇੱਕ ਦਾਤਾ, ਸਾਰੇ ਜੀਵਾਂ ਦਾ ਦਾਤਾ ਇੱਕੋ ਹੀ ਹੈ। ਤੇ ਮੈਨੂੰ ਇਹ ਗੱਲ ਕਦੀ ਭੁੱਲੇ ਨਾ, ਮੈਂ ਕਿਸੇ ਹੋਰ ਨੂੰ ਦਾਤਾ ਨਾ ਮੰਨ ਕੇ ਬੈਠ ਜਾਵਾਂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਇੱਕੋ ਹੀ ਦਾਤਾ ਹੈ, ਇੱਕ ਦਾਤਾ ਹੋਰ ਮੰਗਤੇ, ਇੱਕੋ ਹੀ ਹੈ। ਤੇ ਮੈਂ ਉਸ ਨੂੰ ਕਦੇ ਭੁੱਲਾਂ ਨਾ, ਕਿਉਂਕਿ ਉਸ ਨੂੰ ਯਾਦ ਰੱਖਣ ਵਰਗਾ ਸੁੱਖ ਕੋਈ ਨਹੀਂ, ਭੁੱਲਣ ਵਰਗਾ ਦੁੱਖ ਕੋਈ ਨਹੀਂ। ਮਹਾਰਾਜ ਕਹਿੰਦੇ ਆ ਨਾ ਪਿਆਰਿਓ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਹ ਕਉ ਕਾਹੇ ਕਉ ਮਾਰੇ। ਹੇ ਵਾਹਿਗੁਰੂ, ਹੇ ਪਰਮੇਸ਼ਰ, ਮੇਰੀ ਤੇਰੇ ਅੱਗੇ ਫਰਿਆਦ ਹੈ, ਤੇਰੇ ਅੱਗੇ ਬੇਨਤੀ ਹੈ। ਬੇਨਤੀ ਇਹ ਹੈ, ਕਰਵਟ ਭਲਾ ਨਾ ਕਰਵਟ ਤੇਰੀ, ਤੇਰੀ ਕਰਵਟ ਚੰਗੀ ਨਹੀਂ ਲੱਗਦੀ ਸਾਨੂੰ, ਤੂੰ ਭੁੱਲ ਜਾਏ ਸਾਨੂੰ ਇਹ ਚੰਗਾ ਨਹੀਂ ਲੱਗਦਾ। ਇਹਦੇ ਨਾਲੋਂ ਤੇ ਸਿਰ ਤੇ ਆਰਾ ਚੱਲ ਜਾਏ, ਇਹਦੇ ਨਾਲੋਂ ਤੇ ਵੱਡਾ ਦੁੱਖ ਤਕਲੀਫ ਇਹ ਹੈ ਕਿ ਸਰੀਰ ਆਰੇ ਨਾਲ ਵੱਢਿਆ ਟੁੱਕਿਆ ਜਾਏ। ਤੇ ਆਰੇ ਨਾਲ ਵੱਢਣਾ ਟੁੱਕਣਾ ਸਾਧ ਸੰਗਤ ਉਹਨਾਂ ਸਮਿਆਂ 'ਚ ਸਜ਼ਾ ਦਾ ਇੱਕ ਪ੍ਰਾਵਧਾਨ ਵੀ ਹੁੰਦਾ ਸੀ ਮੁਗਲਾਂ ਵੱਲੋਂ। ਉਸ ਸਮੇਂ ਦੇ ਅੰਦਰ ਤੜਫਾ ਕੇ ਐਸੀ ਭਿਆਨਕ ਮੌਤ ਦਿੱਤੀ ਜਾਂਦੀ ਸੀ। ਤੇ ਧਾਰਮਿਕ ਜੀਵਨ ਜ਼ਿੰਦਗੀ ਦੇ ਅੰਦਰ ਵੀ ਆਰੇ ਨਾਲ ਚੀਰਿਆ ਜਾਣਾ ਇੱਕ ਪ੍ਰਕਾਰ ਦਾ ਕਰਮ ਸਮਝਿਆ ਗਿਆ ਸੀ।
ਪਰ ਇਹ ਸੀ ਬਹੁਤ ਤਕਲੀਫ ਦੇ, ਬਹੁਤ ਤਕਲੀਫ ਦੇ ਸੀ। ਜਦੋਂ ਅਸੀਂ ਸਿੱਖ ਇਤਿਹਾਸ ਨੂੰ ਫਰੋਲਦੇ ਹਾਂ, ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਜੀਵਨ, ਉਹਨਾਂ ਦੀ ਸ਼ਹਾਦਤ ਦਾ ਚੈਪਟਰ ਅਸੀਂ ਪੜ੍ਹਦੇ ਹਾਂ ਤੇ ਉੱਥੇ ਸਾਨੂੰ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਮਿਲਦੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ। ਭਾਈ ਦਇਆਲਾ ਜੀ ਜੋ ਸਨ, ਉਹਨਾਂ ਨੂੰ ਉਬਲਦੀ ਦੇਗ 'ਚ ਉਬਾਲ ਦਿੱਤਾ ਗਿਆ ਸੀ ਸ਼ਹੀਦ ਕਰਨ ਵੇਲੇ। ਕਿੰਨਾ ਤਕਲੀਫ ਦੇ ਕਰਮ ਹੈ ਪਿਆਰਿਓ। ਭਾਈ ਸਤੀ ਦਾਸ ਜੀ ਨੂੰ ਰੂੰ ਲਪੇਟ ਕੇ ਜਿਉਂਦਿਆਂ ਨੂੰ ਅਗਨ ਭੇਂਟ ਕਰ ਦਿੱਤਾ ਗਿਆ ਸੀ। ਕਿੱਡਾ ਤਕਲੀਫ ਦੇ ਤਸੀਹਾ ਸੀ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ ਵੱਢਿਆ ਗਿਆ ਸੀ ਉਹਨਾਂ ਦਾ ਸਰੀਰ। ਇਤਿਹਾਸ ਲਿਖਦਾ ਹੈ ਕਿ ਉਹਨਾਂ ਦੇ ਸਰੀਰ ਦੇ ਦੁਆਲੇ ਫੱਟੇ ਲਾ ਕੇ ਨਾ, ਫੱਟਿਆਂ 'ਚ ਫਿੱਟ ਕਰਕੇ, ਕਿਉਂਕਿ ਇਕੱਲੇ ਸਰੀਰ ਨੂੰ ਚੀਰਨਾ ਤੇ ਛੇਤੀ ਚੀਰਿਆ ਜਾਏਗਾ, ਪਰ ਜਦੋਂ ਫੱਟਿਆਂ 'ਚ ਲੱਕੜ 'ਚ ਆਰਾ ਚੱਲੇਗਾ ਤੇ ਉਹ ਹੌਲੀ ਹੌਲੀ ਲੱਕੜ ਨੂੰ ਚੀਰੇਗਾ, ਉਹਦੇ ਨਾਲ ਸਰੀਰ ਨੂੰ ਵੱਢੇਗਾ। ਬੜਾ ਤਕਲੀਫ ਦੇ ਕਰਮ ਹੈ। ਸੋ ਗੁਰਬਾਣੀ ਅੰਦਰ ਮਹਾਰਾਜ ਕਹਿੰਦੇ ਹਨ, ਮੈਂ ਝੱਲ ਲਵਾਂਗਾ ਕਰਵਤ ਭਲਾ, ਮੈਂ ਆਰੇ ਚੱਲਣੇ ਵੀ ਝੱਲ ਲਵਾਂਗਾ, ਪਰ ਨਾ ਕਰਵਟ ਤੇਰੀ, ਤੇਰੀ ਕਰਵਟ, ਤੇਰਾ ਵਿਸਰ ਜਾਣਾ, ਤੇਰਾ ਭੁੱਲ ਜਾਣਾ, ਇਹ ਮੇਰੇ ਲਈ ਬਰਦਾਸ਼ਤ ਕਰਨ ਯੋਗ ਨਹੀਂ ਹੋਏਗਾ। ਮਾਇਨਾ ਇਹ ਹੈ ਕਿ ਜਦੋਂ ਤੂੰ ਵਿਸਰ ਜਾਂਦਾ, ਜ਼ਿੰਦਗੀ ਉਦੋਂ ਦੁੱਖਾਂ ਨਾਲ ਭਰ ਜਾਂਦੀ ਹੈ। ਤੂੰ ਚਿੱਤ ਆਉਣਾ, ਤੁਧ ਚਿੱਤ ਆਏ ਮਹਾ ਆਨੰਦਾ। ਤੇਰੇ ਚਿੱਤ ਆਉਣ ਦੇ ਨਾਲ ਹੀ ਸਾਡਾ ਜੀਵਨ ਮਹਾ ਆਨੰਦ ਖੇੜੇ ਨਾਲ ਭਰ ਜਾਂਦਾ, ਸਰੂਰ ਨਾਲ ਭਰ ਜਾਂਦਾ ਹੈ। ਤੇ ਤੇਰੇ ਵਿਸਰਨ ਦੇ ਨਾਲ ਅਸੀਂ ਦੁੱਖ ਦੇ ਪਹਾੜ ਦੇ ਉੱਪਰੋਂ ਡਿੱਗ ਪੈਂਦੇ ਹਾਂ, ਦੁੱਖ ਦੇ ਸਾਗਰ ਦੇ ਵਿੱਚ ਡੁੱਬਣ ਲੱਗ ਪੈਂਦੇ ਹਾਂ। ਬਚਨ ਕਰਦੇ ਹਨ ਮਹਾਰਾਜ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਮਹਾਰਾਜ ਕਹਿੰਦੇ ਆਨੰਦ ਕਹਿਣ ਨੂੰ ਤੇ ਸਾਰੀ ਦੁਨੀਆ ਕਹਿ ਰਹੀ ਹੈ, ਕਿੱਦਾਂ ਹੋ ਜੀ? ਆਨੰਦ ਵਿੱਚ ਹਾਂ ਜੀ, ਖੇੜੇ ਵਿੱਚ ਹਾਂ ਜੀ, ਰਹਿਮਤ ਹੈ ਜੀ, ਚੜ੍ਹਦੀ ਕਲਾ ਜੀ। ਕਹਿਣ ਨੂੰ ਇਹ ਸ਼ਬਦ ਸਾਡੀ ਜ਼ੁਬਾਨ ਤੇ ਆ ਗਏ ਨੇ ਪਿਆਰਿਓ, ਪਰ ਇੱਕਦਮ ਆਨੰਦ ਕਹਿਣ ਵਾਲੇ ਲੋਕ, ਇੱਕਦਮ ਚੜ੍ਹਦੀ ਕਲਾ ਕਹਿਣ ਵਾਲੇ ਲੋਕ, ਜਦੋਂ 2-4 ਮਿੰਟ ਅਸੀਂ ਬੈਠ ਕੇ ਗੱਲਬਾਤ ਕਰਦੇ ਹਾਂ, ਆਪਣੇ ਅੰਦਰ ਦੇ ਦੁੱਖ ਤੁਹਾਡੇ ਅੱਗੇ ਰੱਖ ਦਿੰਦੇ ਨੇ। ਫਿਰ ਪੁੱਛੀਏ ਵੀ ਇਹ ਕਿਹੋ ਜਿਹੀ ਚੜ੍ਹਦੀ ਕਲਾ ਸੀ, ਇਹ ਕਿਹੋ ਜਿਹਾ ਮਹਾ ਆਨੰਦ ਸੀ, ਇਹ ਕਿਹੋ ਜਿਹੀ ਖੁਸ਼ੀ ਸੀ, ਕਿਹੋ ਜਿਹਾ ਸੁੱਖ ਸੀ, ਜਿਹੜਾ 5-7 ਮਿੰਟਾਂ ਦੇ ਵਿੱਚ ਹੀ ਦੁੱਖ 'ਚ ਤਬਦੀਲ ਹੋ ਗਿਆ, ਦੁੱਖ ਵਿੱਚ ਬਦਲ ਗਿਆ। ਮਹਾਰਾਜ ਬਾਣੀ 'ਚੋਂ ਸਾਨੂੰ ਦੱਸਦੇ ਹਨ, ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਏ। ਸਾਰੀ ਦੁਨੀਆ ਨਾ ਸੁੱਖ ਦੀ ਮੰਗ ਕਰਦੀ ਹੈ, ਦੁੱਖ ਦੀ ਮੰਗ ਕੋਈ ਨਹੀਂ ਕਰਦਾ। ਸੁਖੀ ਰਹਿਣਾ ਚਾਹੁੰਦੇ ਆ ਸਾਰੇ। ਇਉਂ ਕਹਿ ਲਈਏ ਮਨੁੱਖੀ ਬਿਰਤੀ ਨੂੰ ਕੰਫਰਟ ਜ਼ੋਨ 'ਚ ਰਹਿਣਾ ਪਸੰਦ ਹੈ, ਇਹ ਰਹਿਣਾ ਚਾਹੁੰਦਾ ਹੈ, ਇਹ ਕਦੇ ਵੀ ਕੰਫਰਟ ਜ਼ੋਨ ਨੂੰ ਛੱਡਣਾ ਨਹੀਂ ਚਾਹੁੰਦਾ।
ਇਹ ਉੱਥੇ ਹੀ ਰਹਿਣਾ ਚਾਹੁੰਦਾ, ਉੱਥੇ ਹੀ ਰੁਕਣਾ ਚਾਹੁੰਦਾ। ਇਸੇ ਲਈ ਮਨੁੱਖੀ ਬਿਰਤੀ, ਸਾਡੀ ਬਿਰਤੀ ਦੀ ਗੱਲ ਗੁਰੂ ਸਾਹਿਬ ਨੇ ਬਾਣੀ ਅੰਦਰ ਇਸ ਤਰੀਕੇ ਨਾਲ ਕੀਤੀ, ਸੁਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਈ। ਸੁੱਖ ਦੇ ਹੀ ਸਾਰੇ ਯਤਨ ਕੀਤੇ, ਸੁੱਖ ਦੀ ਹੀ ਸਾਰੀ ਕੋਸ਼ਿਸ਼ ਕੀਤੀ, ਦੁੱਖ ਦਾ ਕੋਈ ਯਤਨ ਨਹੀਂ ਕੀਤਾ। ਕਿਉਂ ਜੀ? ਕੰਫਰਟ ਜ਼ੋਨ 'ਚ ਰਹਿਣਾ ਅਸੀਂ। ਅਸੀਂ ਮੰਗਦੇ ਹਾਂ ਸੁੱਖ, ਅਸੀਂ ਚਾਹੁੰਦੇ ਹਾਂ ਸੁੱਖ, ਪਰ ਬਦਲੇ 'ਚ ਸਾਨੂੰ ਮਿਲਦਾ ਕੀ? ਇਵਜਾਨੇ ਦੇ ਵਿੱਚ ਸੁੱਖ ਮਿਲਦਾ ਨਹੀਂ। ਮਿਲਦਾ ਕੀ ਹੈ ਜੀ? ਸੁੱਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਬਦਲੇ 'ਚ ਸਾਨੂੰ ਮਿਲਦਾ ਤੇ ਦੁੱਖ ਹੈ ਪਿਆਰਿਓ। ਇੱਛਾ ਸੁੱਖ ਦੀ ਹੁੰਦੀ, ਕਰਮ ਇਸ ਮਨਸ਼ਾ ਨਾਲ ਕੀਤਾ ਜਾਂਦਾ ਕਿ ਸੁੱਖ ਹੋਵੇ। ਸੁੱਖ ਕਿੱਥੇ ਹੈ ਜੀ? ਫਿਰ ਆਨੰਦ ਕਿੱਥੇ ਹੈ? ਤੇ ਚੇਤਾ ਰੱਖਣਾ, ਜੇ ਪਦਾਰਥ ਦੀ ਦੌੜ ਵਿੱਚ ਲੱਗ ਕੇ ਆਨੰਦ ਦੀ ਪ੍ਰਾਪਤੀ ਨਹੀਂ ਹੋਈ, ਸੁੱਖ ਦੀ ਪ੍ਰਾਪਤੀ ਨਹੀਂ ਹੋਈ, ਫਿਰ ਸਾਨੂੰ ਅੰਤਰ ਝਾਤ ਮਾਰ ਕੇ ਸਮਝਣਾ ਪਏਗਾ ਬਈ ਜੇਕਰ ਪਦਾਰਥ ਦੀ ਦੌੜ ਵਿੱਚੋਂ ਸੁੱਖ ਨਹੀਂ ਮਿਲਿਆ ਤੇ ਮੈਨੂੰ ਕਿੱਥੋਂ ਮਿਲੇਗਾ, ਕਿਹੜੀ ਥਾਂ ਤੋਂ ਪ੍ਰਾਪਤੀ ਹੋਏਗੀ? ਤੇ ਉਸ ਦੀ ਪ੍ਰਾਪਤੀ ਦਾ ਤਰੀਕਾ ਹਜ਼ੂਰ ਮਹਾਰਾਜ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਦੇ ਹਨ। ਮਹਾ ਆਨੰਦ ਕੀ ਹੈ? ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਕਰ ਕਿਰਪਾ, ਕਿਰਪਾ ਕਰਕੇ ਬਖਸ਼ਿਸ਼ ਦੇ ਘਰ ਵਿੱਚ ਆ ਕੇ ਉਹਨੇ ਸਾਡੇ ਕਿਲਵਿਖ ਕੱਟ ਦਿੱਤੇ। ਕਿਲਵਿਖ ਦਾ ਅਰਥ ਹੁੰਦਾ ਸਾਧ ਸੰਗਤ ਬੁਰਿਆਈ, ਪਾਪ। ਜਦੋਂ ਮਨੁੱਖੀ ਮਨ, ਮਨੁੱਖੀ ਸੁਭਾਅ, ਮਨੁੱਖ ਦੀ ਆਦਤ ਦੇ ਵਿੱਚੋਂ ਰੋਜ਼ਮਰਰਾ ਦੀ ਜ਼ਿੰਦਗੀ ਤੇ ਮਨੁੱਖ ਦੇ ਕਰਮ ਦੇ ਵਿੱਚੋਂ, ਬਚਨ ਦੇ ਵਿੱਚੋਂ ਮਾਇਆ ਨਿਕਲ ਜਾਏ, ਕਾਮ ਕ੍ਰੋਧ ਲੋਭ ਮੋਹ ਅਹੰਕਾਰ ਨਿਕਲ ਜਾਏ, ਗੁਰੂ ਦਾ ਗਿਆਨ, ਗੁਰੂ ਦਾ ਉਪਦੇਸ਼ ਸਾਡੇ ਚੇਤਿਆਂ 'ਚ ਵਸ ਜਾਏ। ਮਹਾਰਾਜ ਸਾਨੂੰ ਦੱਸਦੇ ਹਨ ਗਿਆਨ ਅੰਜਨ ਸਾਰਿਆ। ਜਦੋਂ ਗੁਰੂ ਆਪਣੇ ਗਿਆਨ ਦੀ ਦਾਤ ਬਖਸ਼ਦੇ ਨਾ ਪਿਆਰਿਓ, ਫਿਰ ਕੀ ਹੁੰਦਾ ਜੀ? ਕਿਲਵਿਖ ਖਤਮ ਹੋ ਜਾਂਦੇ ਆ, ਪਾਪ ਐਬ ਦੋਖ ਖਤਮ ਹੋ ਜਾਂਦੇ, ਮੁੱਕ ਜਾਂਦੇ ਆ, ਤੇ ਜ਼ਿੰਦਗੀ 'ਚ ਬਚ ਜਾਂਦਾ ਹੈ ਆਨੰਦ। ਆਨੰਦ ਬਚ ਰਹਿੰਦਾ ਹੈ। ਸੋ ਮਹਾਰਾਜ ਕਹਿਣ ਲੱਗੇ ਹਰ ਬਿਸਰਤ ਸਦਾ ਖੁਆਰੀ। ਇਸ ਲਈ ਪਿਆਰਿਓ, ਜੇ ਹਰ ਬਿਸਰਤ, ਰੱਬ ਜੀ ਨੂੰ ਅਸੀਂ ਭੁੱਲ ਗਏ, ਵਾਹਿਗੁਰੂ ਨੂੰ ਭੁੱਲ ਗਏ, ਤੇ ਸਦਾ ਖੁਆਰੀ, ਸਦਾ ਹੀ ਸਾਡੀ ਜ਼ਿੰਦਗੀ 'ਚ ਖੁਆਰੀ ਹੋਏਗੀ, ਖੱਜਲ ਹੀ ਸਾਨੂੰ ਹੋਣਾ ਪਏਗਾ। ਖੱਜਲ ਖੁਆਰੀ ਤੋਂ ਬਿਨਾਂ ਸਾਡੇ ਹਿੱਸੇ ਹੋਰ ਕੋਈ ਚੀਜ਼ ਨਹੀਂ ਆਏਗੀ। ਅਸੀਂ ਕਰਮ ਤੇ ਕਰਾਂਗੇ, ਪਰ ਉਸ ਕਰਮ ਦੇ ਵਿੱਚੋਂ ਪ੍ਰਾਪਤੀ ਕੋਈ ਨਹੀਂ ਹੋਏਗੀ। ਸਾਡਾ ਕਰਮ ਹੋਏਗਾ ਪਰ ਪ੍ਰਾਪਤੀ ਦੇਣ ਵਾਲਾ ਕਰਮ ਨਹੀਂ ਹੋਏਗਾ, ਪ੍ਰਾਪਤੀ ਤੋਂ ਕੋਹਾਂ ਦੂਰ ਰੱਖਣ ਵਾਲਾ ਕਰਮ ਹੋਏਗਾ। ਪਾਤਸ਼ਾਹ ਕਹਿਣ ਲੱਗੇ ਤਾ ਕਉ ਧੋਖਾ ਕਹਾਂ ਵਿਆਪੈ, ਜਾ ਕਉ ਓਟ ਤੁਹਾਰੀ।
ਤਾ ਕਉ, ਇਹਦਾ ਅਰਥ ਹੈ ਜੀ ਉਸ ਨੂੰ, ਪੜਨਾਮ ਰੂਪ ਦਾ ਸ਼ਬਦ ਹੈ ਤਾ, ਇਹਨੂੰ ਪ੍ਰੋਨਾਊਨ ਕਹਿ ਸਕਦੇ ਆਪਾਂ ਥਰਡ ਪਰਸਨ ਦੀ। ਗੁਰੂ ਜੀ ਕਹਿਣ ਲੱਗੇ ਤਾ ਕਉ ਭਾਵ ਉਸ ਵਿਅਕਤੀ ਨੂੰ ਧੋਖਾ ਕਹਾਂ ਵਿਆਪੈ, ਉਸ ਨੂੰ ਮਾਇਆ ਧੋਖਾ ਨਹੀਂ ਦੇ ਸਕਦੀ। ਜਾ ਕਉ ਓਟ ਤੁਹਾਰੀ, ਵਾਹਿਗੁਰੂ ਜਿਸ ਨੂੰ ਤੇਰੀ ਓਟ ਹੈ ਨਾ, ਜਿਹਨੂੰ ਤੇਰਾ ਆਸਰਾ ਹੈ ਨਾ, ਤੇਰਾ ਸਹਾਰਾ ਹੈ ਨਾ, ਜੀ ਰੇ ਓਲਾ ਹਰ ਨਾਮ ਕਾ, ਜਿਹਨੂੰ ਆਸਰਾ, ਜਿਹਨੂੰ ਓਟ ਵਾਹਿਗੁਰੂ ਦੇ ਨਾਮ ਦੀ, ਪਰਮੇਸ਼ਰ ਦੀ ਹੈ, ਉਸ ਨੂੰ ਮਾਇਆ ਧੋਖਾ ਨਹੀਂ ਦੇ ਸਕਦੀ, ਛਲ ਨਹੀਂ ਸਕਦੀ ਮਾਇਆ, ਠੱਗੀ ਨਹੀਂ, ਲੁੱਟ ਨਹੀਂ ਸਕਦੀ, ਕਿਉਂਕਿ ਇਸ ਮਾਇਆ ਨੇ ਦੁਨੀਆ ਨੂੰ ਖਾ ਰੱਖਿਆ ਜੀ। ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਏ, ਮਾਇਆ ਨੇ ਦੁਨੀਆ ਨੂੰ ਮੋਹ ਰੱਖਿਆ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਐਸੀ ਭਿਆਨਕ ਸਰਪਣੀ ਹੈ ਜਿਹਨੇ ਸਾਰੀ ਦੁਨੀਆ ਨੂੰ ਆਪਣੀ, ਆਪਾਂ ਕਹਿ ਲਈਏ, ਆਪਣੀ ਗ੍ਰਿਫਤ ਦੇ ਵਿੱਚ ਲੈ ਰੱਖਿਆ, ਆਪਣੀ ਪਕੜ ਦੇ ਵਿੱਚ ਲੈ ਰੱਖਿਆ। ਤੇ ਪਕੜਿਆ ਵੀ ਇਸ ਤਰੀਕੇ ਨਾਲ ਹੋਇਆ ਕਿ ਮਾਇਆ 'ਚ ਫਸੇ ਵਿਅਕਤੀ ਨੂੰ ਸਮਝ ਨਹੀਂ ਆਉਂਦੀ ਮੈਂ ਮਾਇਆ 'ਚ ਫਸਿਆ ਹੋਇਆ। ਇਉਂ ਕਹਿ ਲਈਏ ਪਿੰਜਰੇ ਦੇ ਵਿੱਚ ਕੈਦ ਪੰਛੀ ਨੂੰ ਸਮਝ ਹੀ ਨਹੀਂ ਕਿ ਮੈਂ ਪਿੰਜਰੇ ਵਿੱਚ ਕੈਦ ਹਾਂ। ਉਸ ਪਿੰਜਰੇ ਨੂੰ ਹੀ ਆਪਣੀ ਆਜ਼ਾਦੀ ਤੇ ਆਪਣੀ ਜ਼ਿੰਦਗੀ ਸਮਝ ਲਵੇ। ਮਾਇਆ ਐਸਾ ਕਰਮ ਕਰਦੀ ਹੈ। ਮਹਾਰਾਜ ਕਹਿੰਦੇ ਮਾਇਆ ਕਿਸ ਨੂੰ ਆਖੀਐ ਕਿਆ ਮਾਇਆ ਕਰਮ ਕਮਾਏ, ਦੁੱਖ ਸੁੱਖ ਇਹ ਜਿਉ ਬੱਧ ਹੈ ਹਉ ਮੈਂ ਕਰਮ ਕਮਾਏ। ਮਾਇਆ ਦਾ ਕਰਮ ਇਹ ਹੁੰਦਾ ਕਿ ਸਾਡੀ ਜ਼ਿੰਦਗੀ ਦੁੱਖਾਂ ਸੁੱਖਾਂ ਦੇ ਵਿੱਚੋਂ ਗੁਜ਼ਰਦੀ ਹੈ। ਹਉਮੈ ਕਰਮ ਕਮਾਏ, ਹਉਮੈ ਦੇ ਅਧੀਨ ਰਹਿ ਕੇ ਮਨੁੱਖ ਕਰਮ ਕਰਿਆ ਕਰਦਾ ਹੈ। ਹਉਮੈ ਦੇ ਅਧੀਨ ਰਹਿਣ ਦਾ ਮਾਇਨਾ ਕੀ ਹੁੰਦਾ ਸਾਧ ਸੰਗਤ? ਕਰਤੇ ਪੁਰਖ ਨਾਲੋਂ ਟੁੱਟ ਜਾਣਾ, ਤੂੰ ਵਿਸਰੈ ਤਾਂ ਸਭ ਕੋ ਲਾਗੂ, ਰੱਬ ਜੀ ਨੂੰ ਭੁੱਲ ਜਾਣਾ ਤੇ ਹਉ ਨੂੰ, ਮੈਂ ਨੂੰ, ਆਪਣੇ ਆਪੇ ਨੂੰ ਸਭ ਕੁਝ ਮੰਨ ਲੈਣਾ, ਆਪਣੇ ਆਪੇ ਦੇ ਉੱਪਰ ਇੰਨਾ ਕੌਨਫੀਡੈਂਸ ਲੈ ਆਉਣਾ ਕਿ ਰੱਬ ਜੀ ਨੂੰ ਭੁੱਲ ਹੀ ਜਾਣਾ, ਇਸ ਨੂੰ ਮਾਇਆ ਕਿਹਾ ਗਿਆ। ਸੈਲਫ ਰਿਸਪੈਕਟ ਮਨੁੱਖ ਦੀ ਹੈ, ਇੱਕ ਸਵੈ ਸਨਮਾਨ ਹੈ, ਹੋਣਾ ਚਾਹੀਦਾ, ਉਸ ਦੀ ਬਹਾਲੀ ਹੋਣੀ ਚਾਹੀਦੀ ਹੈ। ਇੰਡੀਵਿਜੂਅਲੀ ਹਰ ਇੱਕ ਮਨੁੱਖ ਦੇ ਕੋਲ ਸਨਮਾਨ ਸਤਿਕਾਰ ਹੋਣਾ ਚਾਹੀਦਾ, ਹਰ ਮਨੁੱਖ ਦਾ ਇੱਕ ਸਵੈਮਾਨ ਵੀ ਹੋਣਾ ਚਾਹੀਦਾ, ਪਰ ਇਹ ਸਵੈਮਾਨ ਅਹੰਕਾਰ ਦੇ ਵਿੱਚ ਤਬਦੀਲ ਨਾ ਹੋਵੇ, ਹਉ ਚ ਤਬਦੀਲ ਨਾ ਹੋਵੇ, ਮੈਂ ਚ ਤਬਦੀਲ ਨਾ ਹੋਵੇ। ਸਵੈਮਾਨ ਹੁੰਦਿਆਂ ਵੀ ਗੁਰਮੁਖ ਦੀ ਬਿਰਤੀ ਇਹ ਹੋਵੇ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਬਿਰਤੀ ਹੋਣੀ ਚਾਹੀਦੀ ਹੈ ਸਵੈਮਾਨ ਵਾਲੇ ਗੁਰਸਿੱਖ ਦੀ, ਗੁਰਮੁਖ ਦੀ। ਇਸ ਲਈ ਗੁਰੂ ਸਾਹਿਬ ਸਾਨੂੰ ਬਾਣੀ ਚੋਂ ਸਮਝਾਉਂਦੇ ਹਨ, ਕਬੀਰ ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਰੱਬ ਦਾ ਪਿਆਰਾ ਭਾਈ ਇਹੋ ਜਿਹਾ ਚਾਹੀਦਾ ਹੈ ਜਿਹੋ ਜਿਹਾ ਰੱਬ ਆਪ ਹੀ ਹੈ, ਕਿਉਂਕਿ ਇੱਥੇ ਇਸ ਅਵਸਥਾ ਵਿੱਚ ਨਿਮਰਤਾ ਵੀ ਹੋਏਗੀ ਔਰ ਸਵੈਮਾਨ ਵੀ ਹੋਏਗਾ। ਨਿਮਰਤਾ ਔਰ ਸਵੈਮਾਨ ਦੋਵੇਂ ਚੀਜ਼ਾਂ ਮਨੁੱਖ ਦੀ ਜ਼ਿੰਦਗੀ ਦੇ ਅੰਦਰ ਹੋਣੀਆਂ ਹਨ। ਹਰ ਬਿਸਰਤ ਸਦਾ ਖੁਆਰੀ, ਤਾ ਕਉ ਧੋਖਾ ਕਹਾਂ ਵਿਆਪੈ ਜਾ ਕਉ ਓਟ ਤੁਹਾਰੀ। ਜਾ ਕਉ ਮਤਲਬ ਜਿਸ ਵਿਅਕਤੀ ਨੂੰ, ਜਿਸ ਕਿਸੇ ਨੂੰ ਓਟ ਤੁਹਾਰੀ, ਹੇ ਵਾਹਿਗੁਰੂ ਤੁਹਾਡੀ ਓਟ ਹੈ, ਤੁਹਾਡਾ ਆਸਰਾ ਹੈ।
ਓਟ ਸਾਧ ਸੰਗਤ ਦੇਣ ਵਾਸਤੇ ਜ਼ਰੂਰੀ ਨਹੀਂ ਹੈ ਕਿ ਤੁਸੀਂ ਹੱਥ ਬਿਲਕੁਲ ਨਾਲ ਲਾ ਲਓ, ਦੂਰ ਰੱਖ ਕੇ ਵੀ ਓਟ ਦਿੱਤੀ ਜਾ ਸਕਦੀ ਹੈ। ਦੀਵਾ ਬੁਝ ਰਿਹਾ ਹੋਵੇ ਨਾ, ਤੇ ਦੀਵੇ ਦੇ ਆਲੇ ਦੁਆਲੇ ਥੋੜਾ ਫਾਸਲੇ ਤੇ ਹੱਥ ਕਰਕੇ ਉਹਨੂੰ ਓਟ ਦੇ ਕੇ ਬੁਝਣ ਤੋਂ ਬਚਾਇਆ ਜਾ ਸਕਦਾ ਹੈ। ਓਟ ਦਾ ਮਤਲਬ ਹੁੰਦਾ ਵਾ ਕਿ ਆਸੇ-ਪਾਸੇ ਦਾ ਜੋ ਮਾਹੌਲ ਹੈ ਉਸ ਤੋਂ ਸੁਰੱਖਿਅਤ ਰੱਖਣਾ, ਉਸ ਤੋਂ ਬਚਾ ਕਰਕੇ ਰੱਖਣਾ। ਹੁਣ ਸੱਚੇ ਪਾਤਸ਼ਾਹ ਹਜ਼ੂਰ ਮਹਾਰਾਜ ਕਹਿਣ ਲੱਗੇ, ਤਾ ਕਉ ਧੋਖਾ ਕਹਾਂ ਵਿਆਪੈ ਜਾ ਕਉ ਓਟ ਤੁਹਾਰੀ। ਪਰਮੇਸ਼ਰ ਜੀ, ਜਿਸ ਨੂੰ ਤੁਹਾਡੀ ਓਟ ਹੈ, ਜਿਸ ਨੂੰ ਤੁਹਾਡਾ ਸਹਾਰਾ ਹੈ, ਉਸ ਨੂੰ ਮਾਇਆ ਕਦੀ ਧੋਖਾ ਨਹੀਂ ਦੇ ਸਕਦੀ। ਮਾਇਆ ਧੋਖਾ ਦੇ ਸਕਦੀ ਹੈ ਮਾਇਆਧਾਰੀ ਇਨਸਾਨ ਨੂੰ, ਮਾਇਆ ਧੋਖਾ ਦੇ ਸਕਦੀ ਹੈ ਸੰਸਾਰੀ ਵਿਅਕਤੀ ਨੂੰ। ਸੰਸਾਰੀ ਵਿਅਕਤੀ ਮਾਇਆ ਦੇ ਛਲਾਵੇ 'ਚ ਆ ਸਕਦਾ ਹੈ, ਹਉ 'ਚ ਫਸ ਸਕਦਾ ਹੈ। ਮਾੜੀ ਮੋਟੀ ਪ੍ਰਾਪਤੀ ਕੀ ਹੋਈ ਤੇ ਉਹਦੀ ਹਉ 'ਚ ਫਸ ਜਾਂਦਾ ਜੀ ਬੰਦਾ, ਹਉ ਦੇ ਵਿੱਚ ਆ ਜਾਂਦਾ। ਪਰ ਜਦੋਂ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਹੈ ਨਾ, ਫਿਰ ਸਾਨੂੰ ਇਹਦੀ ਪਛਾਣ ਆ ਜਾਂਦੀ ਹੈ ਪਿਆਰਿਓ, ਇਹਦੀ ਸਮਝ ਆ ਜਾਂਦੀ ਹੈ। ਜਿੱਦਾਂ ਨਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਜੀਵਨ 'ਚ ਘਟਨਾ ਹੁੰਦੀ ਹੈ, ਕਈ ਸਾਖੀਆਂ ਨੇ, ਆਪਾਂ ਇੱਕ ਲੈ ਚੱਲੀਏ। ਜਦੋਂ ਹਜ਼ੂਰ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲਦੇ ਹਨ, ਸਰਸਾ, ਫਿਰ ਚਮਕੌਰ ਸਾਹਿਬ, ਫਿਰ ਮਾਲਵੇ ਦੇ ਇਲਾਕੇ 'ਚ ਵਿਚਰਦੇ ਤਲਵੰਡੀ ਅੱਪੜਦੇ ਆ। ਆਲੇ ਦੁਆਲੇ ਦੀ ਸੰਗਤ ਨੂੰ ਪਤਾ ਚੱਲਦਾ ਕਲਗੀਆਂ ਵਾਲੇ ਬਾਜਾਂ ਵਾਲੇ ਇੱਥੇ ਆਏ ਹੋਏ ਨੇ। ਹੁਣ ਵੇਖੋ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜਦੋਂ ਆਪਾਂ ਭੁੱਲ ਜਾਂਦੇ ਆ ਨਾ, ਮਾਇਆ ਧੋਖਾ ਦੇਣ ਆਉਂਦੀ ਹੈ, ਪਰ ਗੁਰੂ ਦੀ ਰਹਿਮਤ ਹੋਵੇ, ਗੁਰੂ ਦਾ ਕਰਮ ਹੋਵੇ, ਫਿਰ ਪਛਾਣਿਆ ਜਾ ਸਕਦਾ ਵੀ ਅੱਛਾ ਓ ਹੋ ਹੋ ਹੋ, ਆਹ ਤੇ ਮੇਰੇ ਅੰਦਰ ਹੰਕਾਰ ਪੈਦਾ ਹੋ ਗਿਆ ਸੀ, ਇਹਨੇ ਤੇ ਨੁਕਸਾਨ ਕਰ ਦੇਣਾ ਸੀ ਮੇਰਾ, ਇਹ ਤੇ ਸ਼ੁਕਰ ਹੈ ਮਹਾਰਾਜ ਨੇ ਬਚਾ ਲਿਆ। ਹੁਣ ਗੁਰੂਦੇਵ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਨਾ ਇੱਕ ਸੇਵਕ ਆਉਂਦਾ ਸਤਿਗੁਰ ਦਾ। ਉਹ ਸੇਵਕ ਕੀ ਕਰਦਾ ਜੀ, ਆਪਣੇ ਹੱਥੀਂ ਨਾ ਬੜੀ ਵਧੀਆ ਇੱਕ ਢਾਲ ਬਣਾ ਕੇ ਲਿਆਇਆ ਸੀ। ਢਾਲ ਇੱਕ ਪ੍ਰਕਾਰ ਦਾ ਆਪਾਂ ਕਹਿ ਸਕਦੇ ਹਾਂ ਪ੍ਰੋਟੈਕਟਿਵ ਔਜ਼ਾਰ ਹੋਇਆ ਕਰਦਾ ਹੈ, ਸ਼ਸਤਰ ਹੋਇਆ ਕਰਦਾ, ਜੰਗ ਯੁੱਧ ਵਿੱਚ ਜਿਹੜਾ ਕੰਮ ਆਉਂਦਾ ਹੈ। ਤੀਰ ਨੂੰ, ਤਲਵਾਰ ਨੂੰ, ਨੇਜੇ ਦੇ ਵਾਰ ਨੂੰ ਢਾਲ ਆਪਣੇ ਉੱਪਰ ਸਹਾਰ ਕੇ ਰੋਕ ਲੈਂਦੀ ਹੈ। ਉਹ ਢਾਲ ਬਣਾ ਕੇ ਲੈ ਕੇ ਆਇਆ ਸੀ ਤੇ ਢਾਲ ਦਾ ਜਿਹੜਾ ਮਟੀਰੀਅਲ ਉਹਨੇ ਵਰਤਿਆ ਸੀ, ਜਿਹੜਾ ਮੈਟਲ ਵਰਤਿਆ ਸੀ, ਉਹ ਇੱਕ ਮੈਟਲ ਨਹੀਂ ਸੀ, ਉਹ ਕਈ ਪ੍ਰਕਾਰ ਦਾ ਸੀ। ਉਹਦੇ ਚ ਲੋਹਾ, ਤਾਂਬਾ, ਕਈ ਚੀਜ਼ਾਂ ਉਹਨੇ ਰਾਅ ਮਟੀਰੀਅਲ ਦੇ ਰੂਪ ਦੇ ਵਿੱਚ ਵਰਤ ਕੇ ਉਹਦੇ ਤੋਂ ਬਣਾਈ ਸੀ ਤੇ ਉਹ ਏਡੀ ਕਮਾਲ ਦੀ ਸੀ। ਇਸ ਤਰੀਕੇ ਨਾਲ ਉਸ ਨੂੰ ਤਿਆਰ ਕੀਤਾ ਗਿਆ ਸੀ, ਮੈਲਟ ਕਰਕੇ ਬਣਾਇਆ ਗਿਆ ਸੀ ਕਿ ਬੰਦੂਕ ਦੀ ਗੋਲੀ ਵੀ ਉਹਨੂੰ ਪਾਰ ਨਹੀਂ ਸੀ ਕਰ ਸਕਦੀ, ਬੁਲਟ ਪ੍ਰੂਫ ਉਹ ਢਾਲ ਸੀ। ਤਲਵਾਰ ਤੇ ਨੇਜਾ ਤੇ ਉਹਦੇ ਵਿੱਚੋਂ ਨਿਕਲਣਾ ਬੜੀ ਦੂਰ ਦੀ ਗੱਲ ਸੀ। ਮਿਹਨਤ ਕਰਕੇ ਉਹਨੇ ਤਿਆਰ ਕੀਤੀ ਸੀ ਤੇ ਅੱਜ ਉਸ ਨੂੰ ਪਤਾ ਚੱਲਿਆ ਕਿ ਮਹਾਰਾਜ ਇੱਥੇ ਆਏ ਹੋਏ ਨੇ ਤਲਵੰਡੀ।
ਦਰਸ਼ਨ ਕਰਨ ਆਇਆ, ਮਿਲਣ ਆਇਆ। ਸਤਿਗੁਰੂ ਜੀ ਨੂੰ ਹੋਰ ਵੀ ਸੰਗਤਾਂ ਮਿਲਣ ਆ ਰਹੀਆਂ ਨੇ। ਬਾਕੀ ਪ੍ਰੇਮੀ ਵੀ ਆਪੋ ਆਪਣੀ ਭੇਟਾ ਲਿਆ ਕੇ ਗੁਰੂ ਸਾਹਿਬ ਨੂੰ ਅਰਪਣ ਕਰ ਰਹੇ ਆ। ਇਹਨੇ ਵੀ ਕਰ ਦਿੱਤੀ, ਰੱਖ ਦਿੱਤੀ। ਇਹਨੇ ਜਦੋਂ ਢਾਲ ਰੱਖੀ ਨਾ ਇਦਾਂ ਗੁਰੂ ਸਾਹਿਬ ਦੇ ਅੱਗੇ, ਸਤਿਗੁਰੂ ਜੀ ਖੁਸ਼ ਹੋਏ ਇਹਦੀ ਢਾਲ ਦੇਖ ਕੇ, ਪ੍ਰਸੰਨ ਹੋਏ। ਇਹਨੇ ਚਰਨਾਂ 'ਚ ਰੱਖੀ, ਸਤਿਗੁਰ ਨੇ ਚੁੱਕ ਲਈ ਚਰਨਾਂ 'ਚੋਂ। ਮਹਾਰਾਜ ਨੇ ਇਦਾਂ ਖੜਕਾ ਕੇ ਵੇਖੀ, ਸਤਿਗੁਰ ਨੂੰ ਵਧੀਆ ਲੱਗੀ, ਚੰਗੀ ਲੱਗੀ। ਮਹਾਰਾਜ ਖੁਸ਼ ਹੋਏ, ਖੁਸ਼ ਹੋ ਕੇ ਕਹਿਣ ਲੱਗੇ, ਪ੍ਰੇਮੀਆ ਤੂੰ ਲੈ ਕੇ ਆਇਆ? ਜਦੋਂ ਇਹਨੇ ਵੇਖਿਆ ਵੀ ਬੜੀਆਂ ਚੀਜ਼ਾਂ ਗੁਰੂ ਸਾਹਿਬ ਦੇ ਚਰਨਾਂ 'ਚ ਪਈਆਂ ਨੇ, ਕੱਲੀ ਮੇਰੀ ਢਾਲ ਗੁਰੂ ਸਾਹਿਬ ਨੇ ਚੁੱਕੀ ਆ। ਮਨ ਨੂੰ ਨਾ ਥੋੜਾ ਜਿਹਾ ਹਉ ਹੰਕਾਰ ਨੇ ਝੂਟਾ ਮਾਰਿਆ ਅੰਦਰੋਂ। ਕਹਿੰਦਾ ਹਾਂ ਮਹਾਰਾਜ ਮੈਂ ਬਣਾਈ ਆ, ਆਪ ਬਣਾਈ ਆ ਮੈਂ। ਅੱਛਾ ਪਿਆਰਿਆ, ਕਮਾਲ ਕਰ ਦਿੱਤੀ, ਬੜੀ ਸੋਹਣੀ ਬਣਾਈ ਆ। ਗੁਰੂ ਸਾਹਿਬ ਨੇ ਦੋ ਕੁ ਵਾਰ ਉਸਤਤ ਕੀ ਕੀਤੀ, ਹੰਕਾਰ ਨੇ ਤੇ ਅੰਦਰੋਂ ਸਿਰ ਚੁੱਕ ਲਿਆ, ਹਉ ਤੇ ਅੰਦਰੋਂ ਪ੍ਰਬਲ ਹੋ ਗਈ। ਹਾਂਜੀ, ਕਹਿੰਦਾ ਮੈਂ ਤੇ ਮਿਹਨਤ ਕਰਕੇ ਬਣਾਈ ਆ, ਬੜੀ ਮਿਹਨਤ ਕੀਤੀ, ਇਹ ਤੇ ਮਹਾਰਾਜ ਏਡੀ ਕਮਾਲ ਦੀ ਆ, ਇਹਦੇ 'ਚ ਦੀ ਤਾਂ ਗੋਲੀ ਨਹੀਂ ਨਿਕਲਦੀ। ਪਾਤਸ਼ਾਹ ਕਹਿੰਦੇ ਅੱਛਾ। ਕਹਿੰਦਾ ਹਾਂਜੀ, ਚਲਾ ਕੇ ਦੇਖ ਲਓ, ਚਾਹੇ ਤੁਸੀਂ ਚਲਾਓ ਚਾਹੇ, ਗੋਲੀ ਨਹੀਂ ਨਿਕਲਦੀ ਇਹਦੇ ਵਿੱਚੋਂ। ਪਾਤਸ਼ਾਹ ਕਹਿੰਦੇ ਅੱਛਾ ਬਈ, ਗੋਲੀ ਨਹੀਂ ਨਿਕਲਦੀ? ਨਾ ਜੀ, ਇਹ ਤੇ ਜੰਗਾਂ ਯੁੱਧਾਂ 'ਚ ਸਗੋਂ ਤੁਹਾਡੇ ਕੋਲ ਇਹ ਹੋਣੀ ਚਾਹੀਦੀ ਹੈ, ਇਹ ਰੱਖਿਆ ਕਰੇਗੀ ਤੁਹਾਡੀ। ਜਦੋਂ ਇੰਜ ਕਿਹਾ ਬਈ ਇਹ ਰੱਖਿਆ ਕਰੇਗੀ ਤੁਹਾਡੀ, ਹੰਕਾਰ ਨੇ ਅੰਦਰੋਂ ਵਾਹਵਾ ਹੀ ਸਿਰ ਚੱਕ ਲਿਆ ਵੱਡਾ। ਮਹਾਰਾਜ ਜਾਣ ਗਏ ਵੀ ਹੁਣ ਇਹ ਪ੍ਰੇਮੀ ਚੱਲਦਾ ਚੱਲਦਾ ਨਾ ਹਉ 'ਚ ਫਸ ਗਿਆ, ਹੰਕਾਰ 'ਚ। ਸਤਿਗੁਰ ਕਹਿੰਦੇ ਲੈ ਫੜ, ਉਹਨੂੰ ਮੋੜ ਦਿੱਤੀ। ਕਹਿੰਦਾ ਜੀ ਕੀ ਹੋਇਆ? ਗੁਰੂ ਜੀ ਕਹਿੰਦੇ ਕੱਲ ਨੂੰ ਲੈ ਕੇ ਆਈ, ਪਰਖਾਂਗੇ ਆਪਾਂ ਇਸ ਨੂੰ, ਅੱਜ ਨਹੀਂ ਪਰਖ ਕਰਨੀ, ਕੱਲ ਨੂੰ ਪਰਖਾਂਗੇ। ਤੇ ਢਾਲ ਚੁੱਕੀ ਬੈਠਾ ਹੱਥ 'ਚ ਤੇ ਹੰਕਾਰ ਨਾਲ ਆਫਰਿਆ ਬੈਠਾ ਵੀ ਤੇ ਕਮਾਲ ਇਹ ਹੋ ਗਈ, ਆਪਣੀ ਤੇ ਢਾਲ ਦੀਆਂ ਗੱਲਾਂ ਹੀ ਹੋ ਗਈਆਂ ਸਾਰੇ ਪਾਸੇ। ਹੁਣ ਗੁਰੂ ਮਹਾਰਾਜ ਨੇ ਹੱਥ 'ਚ ਚੁੱਕ ਕੇ ਵੇਖ ਲਈ ਤੇ ਲੋਕੀ ਕਹਿੰਦੇ ਸਾਨੂੰ ਦਿਖਾ, ਸਾਨੂੰ ਦਿਖਾ, ਅਸੀਂ ਵੀ ਦੇਖੀਏ। ਇਹਦੀ ਤੇ ਬੱਲੇ ਬੱਲੇ ਹੋਣ ਲੱਗ ਪਈ, ਹੰਕਾਰ ਸਿਰ ਨੂੰ ਵਾਹਵਾ ਹੀ ਚੜ ਗਿਆ, ਲੈ ਆਪਾਂ ਗੱਲ ਹੀ ਬਣ ਗਈ ਆਪਣੀ। ਤੇ ਮੁੜ ਆਇਆ ਸ਼ਾਮ ਨੂੰ, ਪਰਿਵਾਰ ਕਹਿਣ ਲੱਗਾ ਕੀ ਗੱਲ, ਮਹਾਰਾਜ ਲਈ ਤਿਆਰ ਕਰਕੇ ਲੈ ਕੇ ਗਿਆ ਸੀ, ਸਤਿਗੁਰ ਨੇ ਰੱਖੀ ਨਹੀਂ? ਨਾ ਰੱਖੀ, ਮਹਾਰਾਜ ਤੇ ਇਹਦੇ ਗੁਣ ਗਾਉਂਦੇ ਨਹੀਂ ਥੱਕੇ, ਉਹਦੇ ਸਿਫਤਾਂ ਕਰਦੇ ਨਹੀਂ ਥੱਕੇ। ਮੈਂ ਤੇ ਮਹਾਰਾਜ ਨੂੰ ਕਿਹਾ ਵੀ ਤੁਸੀਂ ਆਪ ਗੋਲੀ ਚਲਾ ਕੇ ਦੇਖੋ, ਇਹਦੇ ਵਿੱਚ ਨਿਕਲਦੀ ਕੋਈ ਨਹੀਂ। ਉਹ ਸਮਝ ਗਏ ਘਰ ਦੇ ਵੀ ਹੁਣ ਹੰਕਾਰ ਚੜ ਗਿਆ ਇਹਦੇ ਸਿਰ ਨੂੰ, ਦਿਮਾਗ ਨੂੰ। ਉਹ ਕਹਿੰਦੇ ਕਮਲਿਆ, ਦੁਨੀ ਚੰਦ ਦੀ ਸਾਖੀ ਨਹੀਂ ਸੁਣੀ, ਉਹਨੂੰ ਸੂਈ ਦਿੱਤੀ ਸੀ ਮਹਾਰਾਜ ਨੇ, ਤੂੰ ਤੇ ਭਾਗਾਂ ਵਾਲਾ ਸੈਂ, ਤੇਰੀ ਢਾਲ ਗੁਰੂ ਸਾਹਿਬ ਦੇ ਹੱਥਾਂ 'ਚ ਗਈ ਸੀ, ਤੂੰ ਤੇ ਅਭਾਗਾ ਰਹਿ ਗਿਆ, ਗੁਰੂ ਸਾਹਿਬ ਨੇ ਚੁੱਕ ਕੇ ਤੈਨੂੰ ਇਹ ਮੋੜ ਦਿੱਤੀ। ਤੂੰ ਇਹ ਨਹੀਂ ਸੀ ਕਹਿਣਾ ਮਹਾਰਾਜ ਤੁਸੀਂ ਚਲਾ ਕੇ ਦੇਖੋ, ਤੂੰ ਤੇ ਹਉ 'ਚ ਆ ਗਿਆ, ਮੈਂ 'ਚ ਆ ਗਿਆ। ਭਲਾ ਸਾਨੂੰ ਇਹ ਦੱਸ, ਜਦੋਂ ਗੁਰੂ ਸਾਹਿਬ ਦੇ ਹੱਥੋਂ ਬੰਦੂਕ ਚੱਲੇਗੀ ਤੇਰੀ ਢਾਲ ਬਚ ਰਹੇਗੀ, ਪਰ ਖੱਚੇ ਨਹੀਂ ਉੱਡ ਜਾਣਗੇ ਤੇ।
ਇੱਕ ਦੋ ਵਾਰ ਤੇ ਆਖਿਆ ਐਂ ਕਿਵੇਂ, ਮੈਨੂੰ ਭਰੋਸਾ। ਫਿਰ ਹੌਲੀ ਹੌਲੀ ਅਹਿਸਾਸ ਹੋਣ ਲੱਗਿਆ ਵੀ ਵਾਕਈ ਮੈਂ ਤੇ ਹੰਕਾਰ 'ਚ ਬਾਹਲਾ ਫਸ ਗਿਆ। ਹੁਣ ਅਗਲੇ ਦਿਨ ਜਾਂਦਾ ਦੀਵਾਨ 'ਚ, ਡਰਦਾ ਜਾ ਰਿਹਾ ਹੈ, ਅਰਦਾਸਾਂ ਕਰਦਾ ਜਾ ਰਿਹਾ ਹੈ, ਮਹਾਰਾਜ ਬਖਸ਼ ਲਿਓ, ਮੈਥੋਂ ਤੇ ਬਹੁਤ ਵੱਡੀ ਅਵਗਿਆ ਹੋ ਗਈ, ਬਖਸ਼ ਲਿਓ। ਆਇਆ, ਮੱਥਾ ਟੇਕਿਆ, ਢਾਲ ਚਰਨਾਂ 'ਚ ਰੱਖੀ। ਸਤਿਗੁਰ ਕਹਿੰਦੇ ਲੈ ਵੀ ਪਰਖੀਏ ਆਪਾਂ, ਪਰਖ ਕਰੀਏ ਇਹਦੀ। ਮਹਾਰਾਜ ਕਾਹਨੂੰ ਪਰਖ ਕਰਨੀ ਆ, ਤੁਸੀਂ ਤੇ ਪਹਿਲਾਂ ਹੀ ਪਰਖ ਲਿਆ। ਨਹੀਂ ਮਹਾਰਾਜ ਕਹਿੰਦੇ ਲੈ ਅਸੀਂ ਆ ਬੰਦੂਕ ਆ ਗਈ ਅੱਜ ਸਾਡੀ, ਅਸੀਂ ਗੋਲੀ ਚਲਾਉਂਦੇ ਹਾਂ, ਉਹ ਖੜ ਸਾਹਮਣੇ ਉੱਥੇ ਛਾਤੀ ਤੇ ਲਾ ਕੇ ਢਾਲ, ਵੇਖੀਏ ਖਾਂ। ਹੁਣ ਸਾਹਮਣੇ ਖੜਾ ਗੁਰੂ ਗੁਰੂ ਕਰੀ ਜਾ ਰਿਹਾ, ਮਹਾਰਾਜ ਬਖਸ਼, ਮੈਂ ਤੇ ਹੰਕਾਰ ਨਾਲ ਭਰਿਆ। ਸਤਿਗੁਰ ਨੇ ਨਿਸ਼ਾਨਾ ਬਣਾਇਆ। ਮਹਾਰਾਜ ਨੇ ਇਹਦੀ ਹਾਲਤ ਵੇਖੀ, ਰਹਿਣ ਦਿੱਤਾ। ਕਹਿੰਦੇ ਪ੍ਰੇਮੀ ਆ ਜਾ। ਮਹਾਰਾਜ ਕੀ ਹੋਇਆ? ਸਤਿਗੁਰੂ ਕਹਿੰਦੇ ਢਾਲ ਤੇ ਤੇਰੀ ਕੱਲ ਵੀ ਪੱਕੀ ਸੀ, ਢਾਲ ਅੱਜ ਵੀ ਪੱਕੀ ਆ, ਕੱਲ ਤੂੰ ਕੱਚਾ ਸੀ, ਇਹ ਚ ਨੁਕਸ ਨਹੀਂ ਸੀ ਕੋਈ, ਤੇਰੇ ਅੰਦਰ ਹਉ ਬੋਲੀ ਸੀ, ਤੇਰੇ ਅੰਦਰ ਅਹੰਕਾਰ ਬੋਲਿਆ ਸੀ, ਬਸ ਤੈਨੂੰ ਇਹੀ ਦੱਸਣਾ ਸੀ ਕਿ ਇਸ ਹਉ ਤੋਂ, ਇਸ ਅਹੰਕਾਰ ਤੋਂ ਆਪਣੇ ਆਪ ਨੂੰ ਬਚਾ। ਚੇਤਾ ਰੱਖਿਓ, ਮੈਂ ਬੇਨਤੀ ਕੀਤੀ ਸੀ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਹਾਰੀ। ਜਿਹਨੂੰ ਓਟ ਮਿਲ ਜਾਂਦੀ ਨਾ, ਆਸਰਾ ਮਿਲ ਜਾਂਦਾ, ਫਿਰ ਉਹਨੂੰ ਸਮਝ ਆ ਜਾਂਦੀ ਵੀ ਹੁਣ ਮਾਇਆ ਧੋਖਾ ਦੇਣ ਲੱਗੀ ਹੈ, ਹੁਣ ਮੈਂ ਇਹਦੇ ਤੋਂ ਬਚਣਾ। ਹੁਣ ਹੰਕਾਰ, ਹੁਣ ਕਾਮ, ਹੁਣ ਕ੍ਰੋਧ ਆ ਕੇ ਮੇਰੇ ਉੱਪਰ ਹਾਵੀ ਹੋ ਰਿਹਾ, ਹੁਣ ਆ ਫਲਾਣਾ ਵਿਕਾਰ ਮੇਰੇ ਉੱਪਰ ਆਪਣਾ ਅਸਰ ਪਾ ਰਿਹਾ ਹੈ ਤੇ ਇੱਥੇ ਮੈਂ ਜਾ ਰਿਹਾ ਅਤੇ ਹਉ ਨੇ ਆ ਕੇ ਮੇਰੇ ਸਿਰ 'ਚ ਡੰਡਾ ਮਾਰਿਆ ਅਤੇ ਕਾਮ ਨੇ ਆ ਕੇ ਚੋਟ ਕਰ ਦਿੱਤੀ ਮੇਰੇ ਉੱਪਰ, ਕ੍ਰੋਧ ਨੇ ਆ ਕੇ, ਲੋਭ ਮੋਹ ਨੇ ਆ ਕੇ ਚੋਟ ਕਰ ਦਿੱਤੀ। ਫਿਰ ਜਿਵੇਂ ਗੁਰੂ ਦੀ ਅਸੀਸ, ਗੁਰੂ ਦੀ ਕਿਰਪਾ ਦੇ ਨਾਲ ਸੋਝੀ ਆਉਂਦੀ ਨਾ, ਫਿਰ ਇਸ ਤੋਂ ਬਚਣ ਦੇ ਚਾਰੇ ਵਿੱਚ ਲੱਗ ਜਾਂਦਾ ਹੈ। ਤਾ ਕੋ ਧੋਖਾ, ਫਿਰ ਇਸ ਨੂੰ ਧੋਖਾ ਨਹੀਂ ਵਿਆਪ ਸਕਦਾ, ਫਿਰ ਮਾਇਆ ਦੀ ਸਮਝ ਆ ਜਾਂਦੀ ਹੈ। ਮਹਾਰਾਜ ਕਹਿਣ ਲੱਗੇ ਬਿਨ ਸਿਮਰਨ ਜੋ ਜੀਵਨ ਬਲਨਾ ਸਰਪ ਜੈਸੇ ਅਰਜਾਰੀ। ਬਿਨ ਸਿਮਰਨ, ਰੱਬ ਦੀ ਯਾਦ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਜੀਵਨ ਬਲਨਾ। ਬਲਨਾ ਦਾ ਅਰਥ ਹੁੰਦਾ ਪਿਆਰਿਓ ਕੱਟਣਾ, ਗੁਜ਼ਾਰਨਾ। ਵਾਹਿਗੁਰੂ ਦੀ ਯਾਦ ਪ੍ਰੇਮ ਤੋਂ ਬਿਨਾਂ ਜਿਹੜਾ ਜੀਵਨ ਗੁਜ਼ਾਰਨਾ ਹੈ ਨਾ, ਉਹ ਤੇ ਇਉਂ ਹੈ ਜਿਵੇਂ ਸੱਪ ਆਪਣੀ ਉਮਰ ਗੁਜ਼ਾਰਦਾ ਹੈ। ਮਤਲਬ ਸੱਪ ਆਪਣੀ ਉਮਰ, ਆਪਣੀ ਜ਼ਿੰਦਗੀ ਪਿਆਰੋ ਜਦੋਂ ਗੁਜ਼ਾਰਦਾ, ਆਪਣੇ ਅੰਦਰ ਜ਼ਹਿਰ ਨੂੰ ਇਹ ਭਰ ਕੇ ਰੱਖਦਾ ਨਾ। ਤੇ ਇਹਨੂੰ ਗੁਰੂ ਸਾਹਿਬ ਨੇ ਕਿਹਾ ਰੱਬ ਦੇ ਪਿਆਰ, ਰੱਬ ਦੀ ਬੰਦਗੀ ਤੋਂ ਬਿਨਾਂ ਗੁਜ਼ਾਰਿਆ ਹੋਇਆ ਜੀਵਨ ਉਹ ਤੇ ਐਸਾ ਹੀ ਹੈ ਜੈਸੇ ਅੰਦਰ ਜ਼ਹਿਰ ਇਕੱਠੀ ਕੀਤੀ ਹੋਵੇ। ਜ਼ਹਿਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ। ਨਵ ਖੰਡਨ ਕੋ ਰਾਜ ਕਮਾਵੈ ਅੰਤ ਚੱਲੈ ਗੋਹਾਰੀ। ਇਹੋ ਜਿਹਾ ਹੰਕਾਰੀ ਵਿਅਕਤੀ ਭਾਵੇਂ ਨੌ ਖੰਡ ਪ੍ਰਿਥਮੀ ਦਾ ਰਾਜਾ ਬਣ ਜਾਏ, ਪਰ ਅੰਤ ਨੂੰ ਉਹ ਹਾਰ ਕੇ ਹੀ ਜਾਂਦਾ ਹੈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੈ ਸਭ ਕੋਏ। ਮਹਾਰਾਜ ਨੇ ਕਿਹਾ ਨਾ ਅੱਗੇ ਜਾ ਕੇ ਕੀਟਾਂ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ।
ਸੋ ਸਤਿਗੁਰ ਜੀ ਕਹਿਣ ਲੱਗੇ, ਗੁਣ ਨਿਧਾਨ ਗੁਣ ਤਿਨ ਹੀ ਗਾਏ ਜਾ ਕਉ ਓਟ ਤੁਹਾਰੀ। ਪਿਆਰਿਓ, ਗੁਣਾਂ ਦੇ ਖਜ਼ਾਨੇ ਪਰਮੇਸ਼ਰ ਦੇ ਗੁਣ ਉਸੇ ਨੇ ਗਾਏ ਹਨ ਜਿਸ ਨੂੰ ਉਸ ਦੀ ਓਟ, ਉਸ ਦਾ ਆਸਰਾ ਮਿਲਿਆ ਹੈ। ਸੋ ਸੁਖੀਆ ਧੰਨ ਉਸ ਜਨਮਾ ਨਾਨਕ ਤਿਸ ਬਲਿਹਾਰੀ। ਪਾਤਸ਼ਾਹ ਕਹਿਣ ਲੱਗੇ, ਅਸਲ ਵਿੱਚ ਸੁੱਖ ਵਾਲਾ ਉਹ ਹੈ, ਧੰਨਤਾ ਦੇ ਯੋਗ ਜੀਵਨ ਉਸ ਦਾ ਹੈ। ਨਾਨਕ ਜੀ ਮਹਾਰਾਜ ਕਹਿਣ ਲੱਗੇ, ਮੈਂ ਉਸ ਤੋਂ ਬਲਿਹਾਰ ਕੁਰਬਾਨ ਜਾਂਦਾ ਹਾਂ ਜਿਹਨੇ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਦੇ ਗੁਣ ਗਾਏ ਹਨ। ਸੋ ਅੱਜ ਦੇ ਪਾਵਨ ਮਹਾਵਾਕ ਦਾ ਮੁੱਖ ਭਾਵ ਹਰ ਬਿਸਰਤ ਸਦਾ ਖੁਆਰੀ। ਪਰਮੇਸ਼ਰ ਨੂੰ ਵਿਸਰਿਆਂ ਸਾਨੂੰ ਜੀਵਨ ਦੇ ਅੰਦਰ ਖੁਆਰੀ ਹੀ ਪ੍ਰਾਪਤ ਹੋਣੀ ਹੈ। ਤਾ ਕਉ ਧੋਖਾ ਕਹਾਂ ਵਿਆਪੈ ਜਾ ਕਉ ਓਟ ਤੁਹਾਰੀ। ਜਿਸ ਨੂੰ ਓਟ ਹੋ ਜਾਂਦੀ ਹੈ ਉਸ ਨੂੰ ਮਾਇਆ ਛਲ ਨਹੀਂ ਸਕਦੀ, ਧੋਖਾ ਨਹੀਂ ਦੇ ਸਕਦੀ। ਯਤਨ ਕਰੀਏ ਗੁਰੂ ਅਸੀਸ ਦੇ ਮੁਤਾਬਕ ਸਤਿਗੁਰ ਸੱਚੇ ਪਾਤਸ਼ਾਹ ਦੇ ਮਹਾਵਾਕ ਦੀ ਸਿੱਖਿਆ ਨੂੰ ਆਪਣੇ ਜੀਵਨ ਅੰਦਰ ਵਸਾਈਏ ਤਾਂ ਜੋ ਜਨਮ ਜੀਵਨ ਸਫਲ ਸੁਖੀਆ ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ, ਭੁੱਲ ਚੁੱਕ ਲਈ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।